ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਗਰੁੱਪ ਵਾਲੇ ਵੀਰਾਂ ਨੂੰ, welcome ਹੈ ਜੀ ਆਪਣੇ YouTube channel ਤੇ। ਆ ਛੱਡੇ ਹੋਏ ਸੀ ਦੇਸੀ ਕਬੂਤਰ ਤੇ ਇੱਲ ਗਈ ਆ, ਉੱਡ ਗਏ ਜੀ ਜਿੰਨੇ ਹੈਗੇ ਸੀ ਬੱਚੇ। ਲਓ ਜੀ, ਇਹ ਜੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਬੱਚੇ ਉੱਡੇ ਜੀ ਨਵੇਂ। ਜਿਹੜੇ ਨਵੇਂ ਨਵੇਂ ਵੀ ਵਿੱਚ ਉੱਡ ਗਏ, ਵਿੱਚ ਪੁਰਾਣੇ ਸੀ, ਵਿੱਚ ਨਵੇਂ ਸੀ। ਦੇਖਦੇ ਆਂ ਬੈਠਦੇ ਕਿ ਨਹੀਂ। ਇੱਕ ਆਹ ਵੇਖੋ ਜੀ ਮਗਰੋਂ ਆਉਂਦਾ, ਇਹ ਇੱਥੇ ਪੈਂਦਾ ਜਿਹੜਾ, ਉਹ ਪੱਠਾ ਜੀ। ਮੈਂ ਛਤਰੀ ਇੱਕ ਦਵਾਂ ਲਾਹ, ਮੈਂ ਕਿਹਾ ਦੇ ਦਈਏ ਅਪਡੇਟ। ਨਹੀਂ, ਇਹ ਦੂਜਾ, ਇਹ ਦੂਜਾ ਕਾਲਾ ਕਬੂਤਰ, ਇਹ ਛਤਰੀ ਵਾਲਾ, ਇਹ ਪਹਿਲਾਂ ਉੱਡਣ ਡਿਆ ਸੀ। ਇਹ ਉੱਚੇ ਗਿਆ ਸੀ ਤੇ ਮੈਂ ਕਿਹਾ ਚੱਲ ਛੱਡ ਦੇਣਾ ਥੱਲੇ, ਥੱਲੇ ਛੱਡ ਬੈਠਾ ਤੇ ਕਬੂਤਰ ਗਿਆ ਉੱਡ। ਲਓ ਜੀ, ਕਰੋ ਜੀ ਚੈੱਕ, ਕਰੋ ਜੀ ਚੈੱਕ। ਲਓ ਜੀ, ਬੈਠ ਗਿਆ ਇੱਕ। ਉੱਤੇ ਰਹਿ ਗਏ ਜੇ ਆਪਣੇ ਤਿੰਨ ਕਬੂਤਰ ਮਲਵਈ, ਬਾਕੀ ਛੇ ਸੱਤ ਦੇਸੀ ਆ। ਇੱਕ, ਦੋ, ਤਿੰਨ, ਚਾਰ, ਪੰਜ। ਛੇ ਸੱਤ ਦੇਸੀ ਆ ਜੀ। ਕਬੂਤਰ ਬਹੁਤ ਜ਼ਿਆਦੇ ਆ ਤੇ ਪਤਾ ਨਹੀਂ ਲੱਗਦਾ ਇਹਦੇ ਉੱਤੇ, ਬਹੁਤ ਜ਼ਿਆਦਾ ਕਬੂਤਰ ਉੱਡਣ ਡਏ। ਲਓ ਜੀ, ਕਰੋ ਜੀ ਸ਼ੌਂਕ। ਮੈਂ ਕਿਹਾ ਅੱਜ ਵੀਡੀਓ 'ਚ ਦਿਖਾਈਏ ਉੱਡਦੇ ਕਬੂਤਰ। ਲਓ ਜੀ। ਆ ਟਾਰਜਨ ਬੱਚਾ ਵੀ ਉੱਡ ਗਿਆ ਸੀ। ਹੁਣ ਉੱਤੇ ਆ ਅਜੂਬਾ ਪੱਠਾ, ਅਜੂਬਾ ਪੱਠਾ, ਟਾਰਜਨ, ਉਹ ਦੂਜਾ ਅਜੂਬਾ ਤੇ ਅਲਟੋ ਮਾਦੀ। ਇਹ ਅਜੂਬੇ ਦਾ ਪਿਓ, ਇੱਕ ਮਾਦੀ ਹੋਰ ਆ। ਉਹ ਨਵੇਂ ਪੱਠੇ ਦੋਵੇਂ ਜਿਹੜੇ ਉਦਣ ਪਾਸਿਓਂ ਆਏ ਬੈਠ ਕੇ। ਇੱਕ ਇੱਥੇ ਪੈਂਦਾ ਜਿਹੜਾ ਉਹ, ਇੱਕ ਹੋਰ ਆ ਅਜੂਬੇ ਪੱਠੇ ਦਾ ਭਰਾ। ਲਓ ਜੀ, ਫੁੱਲ ਈ ਮਾਹੌਲ ਆ ਜੀ, ਦੇਸੀ ਦੇਸੀ ਫੁੱਲ ਈ ਮਾਹੌਲ ਆ ਕਬੂਤਰਬਾਜੀ ਦਾ। ਮੌਸਮ ਬਹੁਤ ਵਧੀਆ ਜੀ, ਮੌਸਮ ਬਹੁਤ ਵਧੀਆ। ਆਹ ਵੇਖੋ, ਭੋਰੇ ਪਾਉਣ ਲਈ ਰੱਖੇ ਆ, ਭੋਰੇ ਪਾਉਂਦੇ ਨਾਲ ਇਹਨਾਂ ਨੂੰ।
ਕਰਾਉਨੇ ਮੈਂ ਕਿਹਾ ਸ਼ੌਂਕ। ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਵੀਂ ਤੋਂ ਨਵੀਂ ਵੀਡੀਓ ਜਿਹੜੀ ਆਉਂਦੀ ਰਵੇ, ਤੁਹਾਡੇ ਤੱਕ ਪਹੁੰਚਦੀ ਰਵੇ ਤੇ ਤੁਹਾਡਾ ਸ਼ੌਂਕ ਕਰਾਉਂਦੇ ਰਹੀਏ। ਆਪਣੇ ਚੈਨਲ ਨੂੰ ਕਰੋ ਸਪੋਰਟ। ਸਵੇਰੇ ਲਾਈਵ ਹੋਏ ਹਾਂ, ਲਾਈਵ ਵਾਲੀ ਵੀਡੀਓ ਵੀ ਜ਼ਰੂਰ ਵੇਖਿਓ ਜੀ। ਉਹ 'ਚ ਮਿਊਟ ਨੂੰ ਹੱਥ ਵੱਜ ਗਿਆ ਕਿਤੇ ਤੇ ਜਿਹੜੀ ਆਵਾਜ਼ ਆ ਪੂਰੀ ਨਹੀਂ ਆ ਸਕੀ, ਉਹਦੇ ਲਈ ਮਾਫੀ ਮੰਗਦੇ ਆ। ਤੇ ਕਰੋ ਸ਼ੌਂਕ ਤੁਹਾਡੇ ਆਪਣੇ YouTube channel ਤੇ। ਵੀਡੀਓ ਪਾਵਾਂਗੇ ਆਪਾਂ 3 ਕੁ ਵਜੇ ਦੇ ਲਾਗੇ ਬੰਨੇ, 2:30-3 ਵਜੇ ਦੇ ਲਾਗੇ ਬੰਨੇ ਪਾਵਾਂਗੇ। ਤੇ ਆਹ ਵੇਖੋ ਜੀ, ਬੈਠਾ ਮਲਵਈ, ਇਹ ਆ ਰਿਹਾ, ਆ ਰਿਹਾ ਜੀ ਮਲਵਈ। ਆਹ ਉੜਦੇ ਆਪਣੇ ਦੇਸੀ। ਇਹ ਵੀ ਹਵਾ ਚੱਲਦੀ, ਅੱਜ ਉੱਚੇ ਨਹੀਂ ਗਿਆ, ਅੱਜ ਇੱਥੇ ਹੀ ਰਹਿਣਗੇ, ਘਸਰਦੇ ਨੇ। ਜਿੰਨਾ ਉੱਡਣਗੇ ਇੱਥੇ ਉੱਡਣਗੇ।